ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੀ ਸਾਧ ਸੰਗਤ ਜੀ, Gurmat tv channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਘਰ ਦੇ ਮੁੱਖ ਦਰਵਾਜ਼ੇ ਯਾਨੀ ਮੇਨ ਗੇਟ ਦੀ ਸਫਾਈ ਕਿਉਂ ਜ਼ਰੂਰੀ ਹੈ, ਖਾਸ ਕਰਕੇ ਗੇਟ ਅੱਗੇ ਪਾਣੀ ਕਿਉਂ ਤਰੌਂਕਣਾ ਚਾਹੀਦਾ ਹੈ, ਕਿਉਂਕਿ ਬਹੁਤ ਸਾਰੇ ਭੈਣ ਭਰਾ ਇਹ ਸਵਾਲ ਕਰਦੇ ਨੇ ਕਿ ਮੇਨ ਗੇਟ ਅੱਗੇ ਪਾਣੀ ਨੂੰ ਬਰਕਤ ਨਾਲ ਕਿਉਂ ਜੋੜਿਆ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਸਾਡੇ ਪੁਰਾਣੇ ਬਜ਼ੁਰਗ, ਸਾਡੀਆਂ ਦਾਦੀਆਂ ਨਾਨੀਆਂ ਅਕਸਰ ਹੀ ਸਵੇਰੇ ਉੱਠ ਕੇ ਝਾੜੂ ਫੇਰਨ ਤੋਂ ਪਹਿਲਾਂ ਪਾਣੀ ਤਰੌਂਕਦੀਆਂ ਸਨ ਸਾਰੇ ਵਿਹੜੇ ਵਿੱਚ, ਮੇਨ ਗੇਟ ਦੇ ਅੱਗੇ, ਜਿਹਦੇ ਨਾਲ ਕਿ ਸਾਰਾ ਘਰ ਵਿੱਚ ਜੋ ਵੀ ਉੱਡਣ ਵਾਲਾ ਮਿੱਟੀ ਘੱਟਾ ਹੁੰਦਾ ਸੀ ਉਹ ਬਹਿ ਜਾਂਦਾ ਸੀ, ਕਿਉਂਕਿ ਉਸ ਵਕਤ ਜਗ੍ਹਾ ਕੱਚੀ ਹੁੰਦੀ ਸੀ, ਪੱਕੇ ਘਰ ਬਹੁਤ ਘੱਟ ਹੁੰਦੇ ਸੀ। ਪਰ ਅੱਜ ਵੀ ਜਦੋਂ ਅਸੀਂ ਸਵੇਰੇ ਉੱਠਦੇ ਹਾਂ ਅਤੇ ਗੇਟ ਦੇ ਅੱਗੇ ਜਿਹੜਾ ਪਾਣੀ ਤਰੌਂਕਣਾ ਕਿਉਂ ਜ਼ਰੂਰੀ ਆ, ਭਾਵੇਂ ਹੁਣ ਉਹ ਕੱਚੀ ਜਗ੍ਹਾ ਹੈ ਪਰ ਫਿਰ ਵੀ ਪਾਣੀ ਤਰੌਂਕਣਾ ਜ਼ਰੂਰੀ ਹੈ। ਤਾਂ ਉਹ ਸਾਰੀ ਗੱਲਬਾਤ ਆਪਾਂ ਅੱਜ ਕਰਾਂਗੇ ਕਿ ਸਾਡੀਆਂ ਬਜ਼ੁਰਗ ਬੀਬੀਆਂ ਸਾਨੂੰ ਕੀ ਸਮਝਾਉਣਾ ਚਾਹੁੰਦੀਆਂ ਸਨ, ਇਸ ਤਰ੍ਹਾਂ ਕਰਨ ਦੇ ਨਾਲ ਕਿਵੇਂ ਬਰਕਤ ਆਉਂਦੀ ਹੈ, ਕਿਵੇਂ ਘਰ ਦੇ ਵਿੱਚ ਜਿਹੜਾ ਵਾਧਾ ਹੁੰਦਾ ਏ। ਤਾਂ ਜਦੋਂ ਸਾਡੇ ਵੱਡੇ ਵਡੇਰਿਆਂ ਨੇ ਉਹਨਾਂ ਤੋਂ ਸਵਾਲ ਪੁੱਛਣੇ ਤਾਂ ਉਹਨਾਂ ਨੇ ਸਾਨੂੰ ਕਹਾਣੀ ਕਥਾ ਸੁਣਾਉਣੀ, ਉਹੀ ਕਹਾਣੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਦੇ ਵਿੱਚ ਬਹੁਤ ਹੀ ਵਧੀਆ ਜਾਣਕਾਰੀ ਨਿਕਲ ਕੇ ਤੁਹਾਡੇ ਸਾਹਮਣੇ ਆਵੇਗੀ, ਇੱਕ ਸਿੱਖਿਆ ਨਿਕਲਦੀ ਹੈ। ਸਾਡੀਆਂ ਦਾਦੀਆਂ ਨਾਨੀਆਂ ਨੇ, ਸਾਡੇ ਬਜ਼ੁਰਗਾਂ ਨੇ ਕਹਿਣਾ ਕਿ ਗਰੀਬੀ ਅਤੇ ਮਾਇਆ, ਤੇ ਇਹ ਦੋਵਾਂ ਵਿੱਚ ਹਮੇਸ਼ਾ ਜੁਦਾਈ ਰਹਿੰਦੀ ਏ। ਗਰੀਬੀ ਮਾਇਆ 'ਤੇ ਲੱਗਦੀ ਆ, ਕਿਉਂਕਿ ਗਰੀਬੀ ਨੂੰ ਕੋਈ ਚੰਗਾ ਨਹੀਂ ਜਾਣਦਾ। ਗਰੀਬੀ ਮਾਇਆ ਨੂੰ ਕਹਿੰਦੀ ਕਿ ਤੂੰ ਜਿਹਦੇ ਵੀ ਘਰ ਜਾਂਦੀ ਆ, ਲੋਕ ਤੇਰੀ ਬਹੁਤ ਕਦਰ ਕਰਦੇ ਆ, ਹਰ ਕੋਈ ਤੈਨੂੰ ਆਪਦੇ ਘਰ ਜਾਣਾ ਚਾਹੁੰਦਾ ਏ। ਦੋਨੋਂ ਹੀ ਇੱਕ ਦੂਜੇ ਦੀਆਂ ਗੱਲਾਂ ਕਰ ਰਹੀਆਂ ਨੇ। ਗਰੀਬੀ ਕਹਿੰਦੀ ਕਿ ਮਾਇਆ ਤੇਰੀ ਬਹੁਤ ਕਦਰ ਆ, ਤੈਨੂੰ ਤਾਂ ਲੋਕ ਆਪਦੇ ਘਰ ਵਿੱਚ ਰੱਖ ਕੇ ਬੜੇ ਖੁਸ਼ ਨੇ, ਮੇਰੀ ਕੋਈ ਕਦਰ ਨਹੀਂ ਕਰਦਾ, ਮੈਨੂੰ ਕੋਈ ਵੀ ਘਰ ਵਾੜ ਕੇ ਰਾਜ਼ੀ ਨਹੀਂ ਹੁੰਦਾ। ਤਾਂ ਮਾਇਆ ਕਹਿੰਦੀ ਕਿ ਮੈਂ ਜਿੱਥੇ ਜਾਂਦੀ ਹਾਂ, ਜਿੱਥੇ ਮੇਰੀ ਕਦਰ ਕੀਤੀ ਜਾਂਦੀ ਆ, ਮੇਰਾ ਸਵਾਗਤ ਕੀਤਾ ਜਾਂਦਾ ਏ, ਮੈਂ ਉੱਥੇ ਜਾਂਦੀ ਹਾਂ। ਤਾਂ ਗਰੀਬੀ ਕਹਿੰਦੀ ਕਿ ਤੇਰਾ ਸਵਾਗਤ ਉਹ ਕਿਸ ਤਰ੍ਹਾਂ? ਤਾਂ ਮਾਇਆ ਨੇ ਦੱਸਿਆ ਕਿ ਜਿੱਥੇ ਗੰਦਗੀ ਨਾ ਹੋਵੇ, ਜਿੱਥੇ ਆਲਸ ਦਰਿੱਦਰ ਨਾ ਹੋਵੇ, ਉੱਥੇ ਮੈਂ ਜਾਂਦੀ ਹਾਂ ਅਤੇ ਤੂੰ ਉਸ ਘਰ ਬਹਿ ਜਾਂਦੀ ਆ ਜਿੱਥੇ ਇਹ ਦੋਵੇਂ ਚੀਜ਼ਾਂ ਹੁੰਦੀਆਂ ਨੇ। ਦੋਵਾਂ ਵਿੱਚ ਸ਼ਰਤ ਲੱਗ ਗਈ, ਦੋਵੇਂ ਤੁਰੀਆਂ ਜਾਂਦੀਆਂ ਨੇ, ਗੱਲਾਂ ਕਰਦੀਆਂ ਜਾਂਦੀਆਂ ਨੇ। ਸਾਹਮਣੇ ਇੱਕ ਪੰਡਤ 'ਤੇ ਗਰੀਬੀ ਦੀ ਨਿਗਾਹ ਪੈ ਜਾਂਦੀ ਆ, ਜਿਹੜਾ ਸਵੇਰੇ ਰੋਜ਼ ਉੱਠਦਾ ਏ, ਸੇਵਾ ਸਿਮਰਨ ਕਰਦਾ ਏ, ਕਥਾ ਕਰਦਾ ਏ, ਆਪ ਵੀ ਸਾਫ਼ ਸੁਥਰਾ ਰਹਿੰਦਾ ਏ, ਘਰ ਵੀ ਸਾਫ਼ ਸੁਥਰਾ ਏ, ਪਰ ਘਰ ਗਰੀਬੀ ਸੀ। ਤਾਂ ਮਾਇਆ ਨੂੰ ਕਹਿੰਦੀ ਕਿ ਇਸਦੇ ਘਰ ਤਾਂ ਸਾਫ਼ ਸਫਾਈ ਬਹੁਤ ਆ, ਇਹ ਰੋਜ਼ ਸਵੇਰੇ ਪਰਮਾਤਮਾ ਦਾ ਨਾਮ ਵੀ ਲੈਂਦਾ ਏ, ਫਿਰ ਇਸੇ ਘਰ ਵਿੱਚ ਗਰੀਬੀ ਜਾਣੀ, ਮੈਂ ਕਿਉਂ ਆ? ਤਾਂ ਅੱਗੋਂ ਮਾਇਆ ਕਹਿੰਦੀ, ਪਰ ਹੁਣ ਇਸ ਨੇ ਆਪਦੇ ਕਰਮਾਂ ਨੂੰ ਸੁਧਾਰ ਲਿਆ ਏ ਅਤੇ ਬਹੁਤ ਜਲਦੀ ਇਹਦੇ ਘਰ ਮਾਇਆ ਜਿਹੜੀ ਆ ਉਹ ਵਾਸ ਕਰੂਗੀ। ਮਾਇਆ ਕਹਿੰਦੀ ਕਿ ਕੋਈ ਕਿਸੇ ਚੀਜ਼ ਦਾ ਵਕਤ ਹੁੰਦਾ ਏ, ਇਹ ਮੇਰੇ ਆਉਣ ਦੇ ਸਾਰੇ ਇੰਤਜ਼ਾਮ ਕਰ ਰਹੇ ਨੇ, ਹੁਣ ਮੈਂ ਇੱਥੋਂ ਤੈਨੂੰ ਕੱਢ ਦੇਣਾ ਏ ਅਤੇ ਮੈਂ ਇਹਦੇ ਘਰ ਵਿੱਚ ਆ ਵਸੂੰਗੀ। ਉਹਨਾਂ ਦੋਵਾਂ ਦੇ ਵਿੱਚ ਜਿੱਦ ਲੱਗ ਗਈ। ਗਰੀਬੀ ਕਹਿੰਦੀ ਕਿ ਮੈਨੂੰ ਤੂੰ ਇੱਥੋਂ ਹੁਣ ਬਾਹਰ ਨਹੀਂ ਕੱਢ ਸਕਦੀ, ਹੁਣ ਮੈਂ ਤੈਨੂੰ ਇੱਥੇ ਹੀ ਰਹਿ ਕੇ ਵਿਖਾਊਂਗੀ। ਅਤੇ ਅਗਲੇ ਦਿਨ ਜਦੋਂ ਸਵੇਰ ਹੁੰਦੀ ਆ, ਪੰਡਤ ਹਮੇਸ਼ਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਉੱਠਦਾ ਏ, ਇਸ਼ਨਾਨ ਕਰਦਾ ਏ, ਘਰ ਦੀ ਸਾਫ਼ ਸਫਾਈ ਕਰਦਾ ਏ, ਘਰ ਦੇ ਹਰੇਕ ਕੋਨੇ ਵਿੱਚ ਪਾਣੀ ਦਾ ਛੱਟਾ ਦਿੰਦਾ ਏ ਅਤੇ ਬਾਅਦ ਵਿੱਚ ਜਦੋਂ ਕਥਾ ਕਰਨ ਲਈ ਉਸ ਜਗ੍ਹਾ 'ਤੇ ਜਾਂਦਾ ਏ ਜਿੱਥੇ ਉਹ ਜਾਂਦਾ ਸੀ, ਤਾਂ ਉੱਥੇ ਜਾਂਦਿਆਂ ਨੂੰ ਇੱਕ ਬਾਂਸ ਦਾ ਡੰਡਾ ਪਿਆ ਹੁੰਦਾ ਏ। ਉਹ ਬਾਂਸ ਦੇ ਡੰਡੇ ਦੇ ਅੰਦਰ ਬਹੁਤ ਸਾਰੀਆਂ ਸੋਨੇ ਚਾਂਦੀ ਦੀਆਂ ਮੋਹਰਾਂ, ਪੈਸੇ ਜਿਹੜੇ ਮਾਇਆ ਨੇ ਉਹ ਪਏ ਹੁੰਦੇ ਨੇ। ਜਦੋਂ ਉਹ ਕਥਾ ਕਰਨ ਜਾਂਦਾ ਏ, ਉਹ ਵੇਖਦਾ ਏ, ਉਸ ਡੰਡੇ ਨੂੰ ਫੜ ਕੇ ਆਪਦੇ ਕੋਲ ਰੱਖ ਲੈਂਦਾ ਏ ਕਿ ਪਤਾ ਨਹੀਂ ਇੱਥੇ ਕੌਣ ਰੱਖ ਗਿਆ। ਉਹ ਮਨੋ ਮਨ ਸੋਚਦਾ ਏ ਕਿ ਚੱਲ ਕੋਈ ਗੱਲ ਨਹੀਂ, ਬਹੁਤ ਸੁੰਦਰ ਡੰਡਾ ਏ, ਇਸ ਨੂੰ ਮੈਂ ਆਪਦੇ ਘਰ ਲੈ ਜਾਵਾਂਗਾ। ਕਥਾ ਸਮਾਪਤ ਹੁੰਦੀ ਏ ਅਤੇ ਕਥਾ ਸਮਾਪਤ ਹੋਣ ਤੋਂ ਬਾਅਦ ਜਦੋਂ ਉਹ ਡੰਡਾ ਚੁੱਕ ਕੇ ਆਪਦੇ ਘਰ ਵੱਲ ਜਾਣ ਲੱਗਦਾ ਏ, ਤਾਂ ਇੱਕ ਆਦਮੀ ਜੋ ਕਥਾ ਸੁਣ ਰਿਹਾ ਸੀ ਉਹ ਕਹਿੰਦਾ ਕਿ ਪੰਡਤ ਜੀ, ਇਹ ਬਾਂਸ ਦਾ ਡੰਡਾ ਮੈਨੂੰ ਦੇ ਦਿਓ, ਇਸ ਦੀ ਮੈਨੂੰ ਬਹੁਤ ਲੋੜ ਹੈ, ਮੇਰੇ ਕੋਲੋਂ ਤੁਸੀਂ ਭਾਵੇਂ ਇਸ ਦਾ ਮੁੱਲ ਲੈ ਲਓ। ਤਾਂ ਉਹ ਇੱਕ ਰੁਪਇਆ ਪੰਡਤ ਨੂੰ ਦੇ ਦਿੰਦਾ ਏ। ਤਾਂ ਪੰਡਤ ਵੀ ਸਵੇਰੇ ਸਵੇਰ ਦਾ ਟਾਈਮ ਵੇਖ ਕੇ ਨਾਂਹ ਨਹੀਂ ਕਰ ਪਾਉਂਦਾ। ਉਸ ਇੱਕ ਰੁਪਏ ਦੇ ਬਦਲੇ ਉਹ ਜਿਹੜਾ ਡੰਡਾ ਸੀ ਉਹ ਉਸ ਆਦਮੀ ਨੂੰ ਦੇ ਦਿੰਦਾ ਏ। ਇੱਧਰ ਗਰੀਬੀ ਕਹਿੰਦੀ ਮਾਇਆ ਨੂੰ ਕਿ ਹੁਣ ਦੱਸ, ਮੈਂ ਇਸ ਦੇ ਘਰ ਤੈਨੂੰ ਨਹੀਂ ਵੜਨ ਦੇਣਾ, ਜਿਹੜਾ ਇੱਕ ਰੁਪਇਆ ਏ ਉਹ ਵੀ ਮੈਂ ਇੱਥੋਂ ਖੋਹ ਲੈਣਾ ਏ, ਸੋਨੇ ਚਾਂਦੀ ਦੀਆਂ ਮੋਹਰਾਂ ਤਾਂ ਮੈਂ ਇੱਥੋਂ ਖੋਹ ਲਈਆਂ ਨੇ, ਜਿਹੜਾ ਇੱਕ ਰੁਪਇਆ ਏ ਉਹ ਵੀ ਮੈਂ ਤੈਨੂੰ ਇੱਥੋਂ ਖੋਹ ਕੇ ਦਿਖਾਉਂਦੀ ਹਾਂ। ਮਾਇਆ ਚੁੱਪ ਕਰਕੇ ਸੁਣਦੀ ਰਹਿੰਦੀ ਆ। ਉਸੇ ਦਿਨ ਹੀ ਮੀਂਹ ਪੈ ਜਾਂਦਾ ਏ। ਜਦੋਂ ਪੰਡਤ ਰਸਤੇ ਵਿੱਚ ਜਾ ਰਿਹਾ ਹੁੰਦਾ ਏ ਤਾਂ ਉਹ ਚਿੱਕੜ ਦੇ ਵਿੱਚ ਡਿੱਗ ਪੈਂਦਾ ਏ। ਗਾਰੇ ਨਾਲ ਲੱਥ-ਪੱਥ ਹੋਇਆ ਪੰਡਤ ਜਦੋਂ ਪੰਡਤ ਜਦੋਂ ਆਪਦੇ ਕੱਪੜੇ ਸਾਫ਼ ਕਰਨ ਲਈ ਕਿਸੇ ਘਰ ਦੇ ਵਿੱਚ ਵੜਦਾ ਏ ਤਾਂ ਉਹਨਾਂ ਦਾ ਸ਼ਰਾਰਤੀ ਬੱਚਾ ਜੋ ਪੰਡਤ ਨੇ ਆਪਦੇ ਕੱਪੜੇ ਰੱਖੇ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਰੁਪਇਆ ਕੱਢ ਲੈਂਦਾ ਏ। ਤਾਂ ਗਰੀਬੀ ਖੁਸ਼ ਹੁੰਦੀ ਏ ਤਾਂ ਮਾਇਆ ਨੂੰ ਕਹਿੰਦੀ ਆ, ਆਹ ਵੇਖ, ਮੈਂ ਇਹਦੇ ਕੋਲ ਇੱਕ ਰੁਪਈਆ ਸੀ ਉਹ ਵੀ ਕੱਢ ਲਿਆ। ਉਹ ਹੱਸਣ ਲੱਗ ਜਾਂਦੀ ਹੈ। ਫਿਰ ਮਾਇਆ ਕਹਿੰਦੀ ਹੈ, ਉੱਧਰ ਵੇਖ ਮੇਰਾ ਕਮਾਲ, ਜਿਹੜਾ ਆਦਮੀ ਸਵੇਰੇ ਉਸ ਤੋਂ ਬਾਂਸ ਦਾ ਡੰਡਾ ਲੈ ਕੇ ਗਿਆ ਸੀ, ਹੁਣ ਫਿਰ ਲੱਭਦਾ ਲੱਭਾਉਂਦਾ ਪੰਡਤ ਨੂੰ ਉੱਥੇ ਹੀ ਆ ਜਾਂਦਾ ਏ ਅਤੇ ਪੰਡਤ ਨੂੰ ਮਿਲ ਕੇ ਕਹਿੰਦਾ ਏ ਕਿ ਇਹ ਵਾਣ ਦਾ ਡੰਡਾ ਬਹੁਤ ਭਾਰਾ ਸੀ, ਜਿਸ ਕੰਮ ਲਈ ਮੈਂ ਲੈ ਕੇ ਗਿਆ ਸੀ ਉਸ ਕੰਮ ਵੀ ਨਹੀਂ ਇਹ ਆਇਆ, ਕਿਉਂਕਿ ਇਹ ਪੂਰੇ ਮੇਚੇ ਦਾ ਨਹੀਂ ਸੀ। ਤੁਸੀਂ ਹੁਣ ਇਹ ਡੰਡਾ ਆਪਣਾ ਆਪਦਾ ਰੱਖ ਲਓ ਅਤੇ ਮੈਨੂੰ ਇੱਕ ਰੁਪਇਆ ਦੇ ਦਿਓ, ਮੇਰਾ ਜਿਹੜਾ ਉਹ ਰੁਪਇਆ ਏ ਉਹ ਵਾਪਸ ਕਰ ਦਿਓ, ਤਾਂ ਜੋ ਮੈਂ ਬਾਜ਼ਾਰ ਵਿੱਚੋਂ ਹੋਰ ਬਾਂਸ ਦਾ ਡੰਡਾ ਲੈ ਕੇ ਆਵਾਂ। ਤਾਂ ਪੰਡਤ ਉਹ ਡੰਡਾ ਰੱਖ ਲੈਂਦਾ ਏ ਅਤੇ ਕਹਿ ਦਿੰਦਾ ਏ ਕਿ ਉਹ ਇੱਕ ਰੁਪਇਆ ਤਾਂ ਮੇਰਾ ਜਿਹੜਾ ਏ ਇੱਥੇ ਚਿੱਕੜ ਵਿੱਚ ਡਿੱਗ ਪਿਆ ਏ, ਤੂੰ ਸ਼ਾਮ ਨੂੰ ਘਰੇ ਆ ਕੇ ਮੇਰੇ ਕੋਲੋਂ ਇੱਕ ਰੁਪਇਆ ਲੈ ਜਾਵੀਂ।
ਇਸ ਤਰੀਕੇ ਨਾਲ ਜਿਹੜਾ ਉਹ ਡੰਡਾ ਸੀ, ਉਹ ਫਿਰ ਪੰਡਤ ਨੂੰ ਵਾਪਸ ਮਿਲ ਜਾਂਦਾ ਏ। ਓਨੇ ਨੂੰ ਉਹ ਸ਼ਰਾਰਤੀ ਬੱਚੇ ਦਾ ਜਿਹੜਾ ਬਾਪ ਸੀ, ਉਸ ਨੂੰ ਪੰਡਤ ਕੋਲ ਲੈ ਕੇ ਆਉਂਦਾ ਏ ਅਤੇ ਨਾਲੇ ਮਾਫੀ ਮੰਗਦਾ ਏ ਅਤੇ ਨਾਲੇ ਕਹਿੰਦਾ ਹੈ ਉਹ ਇੱਕ ਰੁਪਇਆ ਉਸ ਬੱਚੇ ਨੇ ਚੁੱਕਿਆ ਸੀ, ਉਹ ਵੀ ਪੰਡਤ ਨੂੰ ਵਾਪਸ ਕਰ ਦਿੰਦਾ ਏ। ਹੁਣ ਇਸ ਤਰ੍ਹਾਂ ਦੇਖ ਕੇ ਗਰੀਬੀ ਬਹੁਤ ਹੈਰਾਨ ਹੁੰਦੀ ਹੈ, ਉਸ ਨੂੰ ਬਹੁਤ ਗੁੱਸਾ ਚੜ੍ਹਦਾ ਏ ਅਤੇ ਉਹ ਕਹਿੰਦੀ ਹੈ ਕਿ ਇਸ ਤਰ੍ਹਾਂ ਨਹੀਂ ਕੰਮ ਠੀਕ ਆਉਣਾ, ਇਸ ਪੰਡਤ ਨੂੰ ਮੈਂ ਖਤਮ ਹੀ ਕਰ ਦੇਣਾ ਏ। ਤਾਂ ਉਹ ਸੱਪ ਦਾ ਰੂਪ ਧਾਰ ਕੇ ਪੰਡਤ ਨੂੰ ਦੱਸਣ ਆਉਂਦੀ ਏ। ਇੱਧਰ ਪੰਡਤ ਆਪਦੇ ਬਚਾਅ ਲਈ ਉਸੇ ਡੰਡੇ ਦੇ ਨਾਲ ਹੀ ਸੱਪ ਦੇ ਲੱਕ 'ਤੇ ਵਾਰ ਕਰ ਦਿੰਦਾ ਏ, ਜਿਸ ਨਾਲ ਉਹ ਡੰਡਾ ਟੁੱਟ ਜਾਂਦਾ ਏ। ਜਦੋਂ ਉਹ ਡੰਡਾ ਟੁੱਟਦਾ ਏ ਤਾਂ ਬਹੁਤ ਸਾਰੇ ਸੋਨੇ ਚਾਂਦੀ ਦੀਆਂ ਮੋਹਰਾਂ ਅਤੇ ਪੈਸੇ ਉਸ ਡੰਡੇ ਵਿੱਚੋਂ ਨਿਕਲਦੇ ਨੇ, ਜਿਨ੍ਹਾਂ ਨੂੰ ਵੇਖ ਕੇ ਪੰਡਤ ਬਹੁਤ ਖੁਸ਼ ਹੁੰਦਾ ਏ ਅਤੇ ਉਹਨਾਂ ਸਾਰਿਆਂ ਪੈਸਿਆਂ ਨੂੰ ਚੁੱਕ ਕੇ ਪੰਡਤ ਆਪਦੇ ਕੋਲ ਰੱਖ ਲੈਂਦਾ ਏ। ਉਸ ਦੀ ਗਰੀਬੀ ਦੂਰ ਹੋ ਜਾਂਦੀ ਏ ਅਤੇ ਉਹਦੇ ਕੰਮ ਵਿੱਚ ਬਰਕਤ ਪੈ ਜਾਂਦੀ ਹੈ। ਬਹੁਤ ਸਾਰਾ ਜਿਹੜਾ ਪੈਸਾ ਸੀ ਉਹਨੂੰ ਮਿਲ ਜਾਂਦਾ ਏ ਅਤੇ ਗਰੀਬੀ ਲੰਗੜਾਉਂਦੀ ਹੋਈ ਮਾਇਆ ਦੇ ਕੋਲ ਆਉਂਦੀ ਏ, ਆ ਕੇ ਮਾਫੀ ਮੰਗਦੀ ਹੈ ਕਿ ਜਿੱਥੇ ਤੂੰ ਹੈ ਮੈਂ ਉੱਥੇ ਨਹੀਂ ਰਹਿ ਸਕਦੀ, ਮੈਨੂੰ ਮਾਫ ਕਰ ਦੇ। ਤਾਂ ਫਿਰ ਮਾਇਆ ਉਹਨੂੰ ਸਮਝਾਉਂਦੀ ਆ, ਜਿੱਥੇ ਆਲਸ ਨਹੀਂ, ਗੰਦਗੀ ਨਹੀਂ, ਉੱਥੇ ਹਮੇਸ਼ਾ ਹੀ ਇਨਸਾਨ ਦੇ ਕਰਮਾਂ ਦੇ ਅਨੁਸਾਰ ਮੈਂ ਜਾਂਦੀ ਹਾਂ ਅਤੇ ਆਵਾਜ਼ ਕਰਦੀ ਹਾਂ, ਪਰ ਜਿੱਥੇ ਲੋਕ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਨੇ, ਉੱਥੇ ਮੇਰਾ ਕੋਈ ਕੰਮ ਨਹੀਂ ਹੈ। ਮੈਂ ਕਦੇ ਵੀ ਦਲਿੱਦਰ ਅਤੇ ਆਲਸ ਵਾਲੇ ਲੋਕਾਂ ਦੇ ਕੋਲ ਨਹੀਂ ਜਾਂਦੀ। ਤਾਂ ਸਾਧ ਸੰਗਤ ਜੀ, ਜਿਹੜੀ ਅੱਜ ਦੀ ਇਹ ਕਥਾ ਸੁਣਾਈ ਸੀ, ਇਹ ਸਾਡੇ ਬਜ਼ੁਰਗ ਸਾਨੂੰ ਇਹੀ ਸਮਝਾਉਣਾ ਚਾਹੁੰਦੇ ਸੀ ਕਿ ਅੰਮ੍ਰਿਤ ਵੇਲੇ ਉੱਠ ਕੇ ਕੀਤੇ ਕੰਮਾਂ ਵਿੱਚ ਬਰਕਤ ਹੈ, ਮਾਇਆ ਏ। ਜੋ ਵੀ ਮਨੁੱਖ ਸਵੇਰੇ ਉੱਠ ਘਰ ਦਾ ਦਲਿੱਦਰ ਦੂਰ ਕਰਦਾ ਏ, ਆਪ ਦਾ ਆਲਸ ਦੂਰ ਕਰਦਾ ਏ, ਉਹਦੇ ਘਰ ਬਰਕਤ ਹਮੇਸ਼ਾ ਹੀ ਵਾਸ ਕਰਦੀ ਏ, ਉੱਥੇ ਹੀ ਮਾਇਆ ਦੇ ਢੇਰ ਲੱਗਦੇ ਨੇ। ਘਰ ਵਿੱਚ ਬਰਕਤ ਆ, ਉੱਥੇ ਸੁੱਖ ਸਮਰਿੱਧੀ ਆ ਅਤੇ ਜਿਹੜੇ ਘਰ ਦਲਿੱਦਰ ਹੈ ਉੱਥੇ ਬਿਮਾਰੀਆਂ ਪੈਦਾ ਹੁੰਦੀਆਂ ਨੇ, ਬਿਮਾਰੀਆਂ ਦੇ ਖਰਚੇ ਦਾ ਕਾਰਨ ਬਣਦੀਆਂ ਨੇ। ਇਸ ਕਰਕੇ ਇਨਸਾਨ ਨੂੰ ਗਰੀਬੀ ਸਹਿਣੀ ਪੈਂਦੀ ਏ। ਇਸ ਲਈ ਇਹ ਪਾਣੀ ਤਰੌਂਕਣਾ, ਇਸ ਨੂੰ ਬਰਕਤ ਨਾਲ ਇਸੇ ਹੀ ਕਰਕੇ ਜੋੜਿਆ ਜਾਂਦਾ ਏ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਸਭ ਤੋਂ ਪਹਿਲਾਂ ਆਪਾਂ ਜਿਹੜਾ ਘਰ ਦੇ ਵਿੱਚ ਸਫਾਈ ਕਰਦੇ ਹਾਂ, ਕੂੜਾ ਕਰਕਟ ਬਾਹਰ ਸੁੱਟ ਕੇ ਆਈਏ ਅਤੇ ਆਪਦੇ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕਰੀਏ, ਮੇਨ ਦਰਵਾਜ਼ੇ ਦੇ ਅੱਗੇ ਪਾਣੀ ਤਰੌਂਕੀਏ, ਤਾਂ ਜੋ ਇਸੇ ਰਸਤੇ ਹੀ ਖੁਸ਼ੀਆਂ, ਸੁੱਖ ਸਮਰਿੱਧੀ ਸਾਡੇ ਘਰ ਆਵੇ, ਆਪਦੇ ਦਲਿੱਦਰ ਨੂੰ ਦੂਰ ਭਜਾ ਦਈਏ। ਅੰਮ੍ਰਿਤ ਵੇਲੇ ਉੱਠਣ ਦੇ ਨਾਲ ਦਲਿੱਦਰ ਦੂਰ ਹੁੰਦਾ ਏ। ਬਹੁਤ ਸਾਰੇ ਕੰਮ ਨੇ ਜਿਹੜੇ ਟਾਈਮ ਨਾਲ ਹੋ ਜਾਂਦੇ ਨੇ। ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਬਹੁਤ ਸਾਰੇ ਕੰਮ ਦੇ ਨਵੇਂ ਰਾਹ ਜਿਹੜੇ ਆ ਉਹ ਖੁੱਲ੍ਹਦੇ ਆ, ਸਾਡੇ ਮਨ ਨੂੰ ਖੁਸ਼ੀ ਹੁੰਦੀ ਏ। ਜੇ ਮਨ ਖੁਸ਼ ਆ, ਅਸੀਂ ਸਾਰੇ ਕੰਮ ਜਿਹੜੇ ਨੇ ਉਹ ਬੜੇ ਸਹੀ ਤਰੀਕੇ ਨਾਲ ਅਤੇ ਖੁਸ਼ੀ ਖੁਸ਼ੀ ਨਿਬੇੜ ਲੈਂਦੇ ਹਾਂ। ਸੰਗਤ ਜੀ, ਗਰੀਬੀ ਅਤੇ ਅਮੀਰੀ ਜਿਹੜੀਆਂ ਨੇ, ਇਹ ਦੋਵੇਂ ਭੈਣਾਂ ਨੇ। ਇਹ ਰੋਜ਼ ਹੀ ਹਰ ਇੱਕ ਘਰ ਦਾ ਗੇੜਾ ਮਾਰਦੀਆਂ ਨੇ।
ਜਿਸ ਘਰ ਵਿੱਚ ਲੋਕ ਲੰਮੀਆਂ ਤਾਣ ਕੇ ਸੁੱਤੇ ਹੁੰਦੇ ਨੇ, ਉਸ ਘਰ ਵਿੱਚ ਗਰੀਬੀ ਆ ਜਾਂਦੀ ਏ। ਜਿਹੜੇ ਘਰ ਸਾਫ਼ ਸੁਥਰੇ ਹੁੰਦੇ ਨੇ, ਜਿਸ ਘਰ ਅੰਮ੍ਰਿਤ ਵੇਲੇ ਉੱਠਿਆ ਜਾਂਦਾ ਏ, ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਏ, ਪ੍ਰਭੂ ਦਾ ਸਿਮਰਨ ਕੀਤਾ ਜਾਂਦਾ ਏ, ਬੰਦਗੀ ਕੀਤੀ ਜਾਂਦੀ ਏ, ਉਸ ਘਰ ਵਿੱਚ ਮਾਇਆ ਪ੍ਰਵੇਸ਼ ਕਰਦੀ ਏ। ਸੋ ਇਹ ਆਪਣੇ 'ਤੇ ਡਿਪੈਂਡ ਕਰਦਾ ਏ ਕਿ ਆਪਾਂ ਕਿਸ ਚੀਜ਼ ਨੂੰ ਆਪਣੇ ਘਰ ਵਿੱਚ ਲੈ ਕੇ ਆਉਣਾ ਏ। ਜਿੱਥੇ ਮਾਇਆ ਹੋਵੇਗੀ, ਉੱਥੇ ਸੁੱਖ ਸ਼ਾਂਤੀ ਹੋਵੇਗੀ ਅਤੇ ਜਿਸ ਘਰ ਵਿੱਚ ਦਲਿੱਦਰ ਹੋਵੇਗਾ, ਉਸ ਘਰ ਵਿੱਚ ਬਿਮਾਰੀਆਂ ਵਾਸ ਕਰਦੀਆਂ ਨੇ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਨੂੰ ਵੀ ਸਵੇਰੇ ਉੱਠ ਕੇ ਪਰਮੇਸ਼ਰ ਪ੍ਰਭੂ ਦਾ ਨਾਮ ਲੈਣਾ ਚਾਹੀਦਾ ਏ, ਜਪ ਤਪ ਕਰਨਾ ਚਾਹੀਦਾ ਏ, ਵਾਹਿਗੁਰੂ ਨਾਮ ਦੇ ਨਾਲ ਜੁੜਨਾ ਚਾਹੀਦਾ ਏ ਅਤੇ ਗੁਰੂ ਘਰ ਜਾ ਕੇ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਏ। ਅਤੇ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਹੀ ਆਪਣੇ ਜਿਹੜੇ ਕੰਮ ਨੇ ਉਹ ਟਾਈਮ ਨਾਲ ਹੋ ਜਾਂਦੇ ਨੇ। ਜੇਕਰ ਆਪਾਂ ਆਪਣੇ ਕੰਮ ਸਹੀ ਤਰੀਕੇ ਨਾਲ ਸਹੀ ਟਾਈਮ ਨਾਲ ਕਰਾਂਗੇ ਤਾਂ ਘਰ ਵਿੱਚ ਖੁਸ਼ੀਆਂ ਅਤੇ ਬਰਕਤਾਂ ਆਉਣਗੀਆਂ। ਸੋ ਗੁਰਮੁਖ ਪਿਆਰੀ ਸਾਧ ਸੰਗਤ ਜੀ, ਇਸ ਕਰਕੇ ਆਪਾਂ ਨੂੰ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ ਹੈ, ਗੁਰੂ ਦਾ ਨਾਮ ਜਪਣਾ ਚਾਹੀਦਾ ਹੈ ਅਤੇ ਟਾਈਮ ਨਾਲ ਹੀ ਆਪਣੇ ਜਿਹੜੇ ਕਿਰਤ ਆ, ਆਪਣਾ ਜੋ ਵੀ ਕਾਰੋਬਾਰ ਆ, ਉਹ ਕਰਨਾ ਚਾਹੀਦਾ ਹੈ। ਸੋ ਗੁਰਮੁਖ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਸ ਕਥਾ ਤੋਂ, ਇਸ ਕਹਾਣੀ ਤੋਂ ਤੁਸੀਂ ਜੋ ਵੀ ਸਿੱਖਿਆ ਲਈ ਹੈ, ਉਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਆਪਣੇ ਦੋਸਤਾਂ ਮਿੱਤਰਾਂ ਨਾਲ, ਕਿਉਂਕਿ ਇਸ ਦੇ ਨਾਲ ਨਾਲ ਉਹਨਾਂ ਨੂੰ ਵੀ ਇਸ ਚੀਜ਼ ਦੀ ਸੋਝੀ ਆਵੇ ਅਤੇ ਉਹ ਵੀ ਗੁਰੂ ਚਰਨਾਂ ਦੇ ਨਾਲ ਜੁੜ ਸਕਣ, ਅੰਮ੍ਰਿਤ ਵੇਲਾ ਸੰਭਾਲ ਸਕਣ। ਅਤੇ ਗੁਰਮੁਖ ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।